Honorable Chief Minister sir and all other members present here, a very good afternoon to all of you. ਮੇਰਾ ਨਾਮ ਦੀਪਿਕਾ ਹੈ, ਮੈਂ ਜ਼ਿਲ੍ਹਾ ਸੰਗਰੂਰ ਤੋਂ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਆਪਣੇ ਵਿਚਾਰ ਸਾਂਝੇ ਕਰਨ ਦਾ। ਦੂਸਰਾ, ਅੱਜ ਮੈਂ ਇੱਥੇ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਅੰਡਰ ਰਿਸਰਚ ਅਸਿਸਟੈਂਟ ਦੀ ਨਿਯੁਕਤੀ ਲਈ ਪੇਸ਼ ਹੋਈ ਹਾਂ। ਉਸ ਕ- ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਕੁਝ ਵਿਚਾਰ ਆਪਣੇ ਸਾਂਝੇ ਕਰਨਾ ਚਾਹਾਂਗੀ, ਸਪੈਸ਼ਲੀ ਯੂਥ ਲਈ ਐਂਡ ਸਪੈਸ਼ਲੀ ਲੇਡੀਜ਼ ਲਈ, ਜੋ ਵਿਆਹ ਤੋਂ ਬਾਅਦ ਇਹ ਸੋਚਦੀਆਂ ਨੇ ਕਿ ਉਹਨਾਂ ਦਾ ਕੰਮ ਸਿਰਫ ਘਰ ਦਾ ਹੀ ਰਹਿ ਜਾਂਦਾ ਹੈ, ਕਿ ਉਹਨਾਂ ਦਾ ਕੰਮ ਸਿਰਫ ਘਰ ਸੰਭਾਲਣਾ ਹੈ। ਇਹ ਸੋਚ ਬਿਲਕੁਲ ਸਹੀ ਨਹੀਂ ਹੈਗੀ। ਵਿਆਹ ਤੋਂ ਬਾਅਦ ਵੀ ਸੁਪਨੇ ਪੂਰੇ ਹੁੰਦੇ ਹਨ। ਜੋ ਆਪਣੇ ਲਈ ਸਭ ਤੋਂ ਜ਼ਰੂਰੀ ਹੈ, ਉਹ ਹੈ ਇੱਕ ਤਾਂ ਟਾਈਮ ਮੈਨੇਜਮੈਂਟ, ਦੂਸਰਾ hard work. Hard work definitely pay off ਕਰਦਾ ਹੈ। ਤੇ ਜਿੱਥੇ ਗੱਲ ਰਹੀ ਮੇਰੀ ਜਰਨੀ ਦੀ, ਮੇਰੇ ਜਰਨੀ ਦੇ ਵਿੱਚ ਮੇਰੇ ਪੇਰੈਂਟਸ ਨੇ, ਮੇਰੇ ਇਨ-ਲਾਜ਼ ਨੇ ਐਂਡ ਮੇਰੇ ਹਸਬੈਂਡ ਨੇ ਬਹੁਤ ਸਪੋਰਟ ਕੀਤਾ ਹੈ। ਐਂਡ ਲਾਸਟਲੀ ਮੈਂ thank you ਕਰਦੀ ਹਾਂ ਆਪਣੇ ਆਨਰੇਬਲ ਸੀਐਮ ਸਰ ਦਾ, ਜਿਨ੍ਹਾਂ ਦੀ ਬਦੌਲਤ ਮੇਰੇ ਵਰਗੇ ਕਈ ਕੈਂਡੀਡੇਟਸ ਨੂੰ ਅੱਜ ਇਹ ਮੌਕਾ ਮਿਲ ਰਿਹਾ ਕਿ ਉਹ ਆਪਣੇ ਸੁਪਨੇ ਪੂਰੇ ਕਰ ਸਕ ਰਹੇ ਹੈ। ਦੂਸਰੀ ਗੱਲ ਇਹ ਹੈ ਕਿ ਜੋ ਤੁਹਾਡੇ ਐਫਰਟਸ ਹੈ ਆਪਣਾ ਕਰਪਸ਼ਨ ਫ੍ਰੀ ਐਨਵਾਇਰਮੈਂਟ ਬਿਲਡ ਕਰਨ ਦਾ ਤੇ ਦੂਸਰਾ ਫੇਅਰ ਜੌਬ ਸਿਲੈਕਸ਼ਨ ਦਾ, ਕਿਸੇ ਵੀ ਰਿਸ਼ਵਤਖੋਰੀ ਬਿਨਾ, ਉਹ ਬਹੁਤ ਇਨਸਪਾਇਰਿੰਗ ਹੈ। ਤੇ ਮੈਂ ਅੱਜ ਇਹ ਵਾਅਦਾ ਕਰਦੀ ਹਾਂ ਕਿ ਮੈਂ ਆਪਣੀ ਡਿਊਟੀ ਪੂਰੀ ਰਿਸਪੌਂਸਿਬਿਲਿਟੀ ਨਾਲ ਤੇ ਓਨੈਸਟੀ ਨਾਲ ਨਿਭਾਉਂਗੀ। Thank you for believing in us, sir. ਜੈ ਹਿੰਦ।
ਬਹੁਤ ਅੱਛਾ।